ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੇ ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਰੇ ਹੀ ਵੀਰਾਂ ਨੇ ਆਪਣੇ ਆਪਣੇ ਖੇਤਾਂ ਦੇ ਵਿੱਚ, ਆਪਣੇ ਆਪਣੇ ਘਰਾਂ ਦੇ ਵਾੜੀਆਂ ਦੇ ਵਿੱਚ ਸਬਜ਼ੀ ਭਾਜੀ ਲਾ ਲਈ ਤੇ ਅੱਜ ਆਪਾਂ ਵੀ ਦੋਸਤੋ ਲਾਉਂਦੇ ਸੀ। ਤੇ ਆਪਾਂ ਇਹ ਲਸਣ, ਮੂਲੀਆਂ, ਗੰਢੇ, ਮੇਥੀ, ਮੇਥਾ, ਪਾਲਕ, ਧਨੀਆ ਲਾਵਾਂਗੇ। ਤੇ ਅੱਜ ਬਾਈ ਜੇਠੂ ਆਪਣੇ ਨਾਲ ਹੈ, ਨਾਲੇ ਆਪਣਾ ਮਨੋਰੰਜਨ ਕਰਾਊਗਾ ਦੋਸਤੋ, ਹੈਂ। ਤੇ ਨਾਲੇ ਦੇਖ ਲਓ ਤੁਸੀਂ ਜਿਵੇਂ ਐਨ ਕੰਪਿਊਟਰ ਕਰਾਇਆ, ਐਗਰੀ ਜ਼ੋਨ ਦਾ ਕੰਪਿਊਟਰ ਕਰਾਇਆ ਚੱਲ ਰਿਹਾ, ਇਸ ਤਰ੍ਹਾਂ ਬਾਈ ਬਣਾ ਰਿਹਾ, ਤਿਆਰੀ ਕਰ ਰਿਹਾ। ਤੇ ਆਪਾਂ ਅੱਜ ਕਰਦੇ ਹਾਂ ਬਾਈ ਜੇਠੂ ਨਾਲ ਗੱਲਬਾਤ ਤੇ ਜੁੜੇ ਰਹੋ ਸਾਡੇ ਨਾਲ। ਬਾਈ ਜੇਠੂ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਈ ਦੇ?
ਚੰਗਾ, ਠੀਕ ਆ, ਤੁਸੀਂ ਸੁਣਾਓ, ਹੋਰ ਠੀਕ ਹੋ?
ਹਾਂ ਵਧੀਆ, ਤੁਸੀਂ ਸੁਣਾ।
ਓਕੇ ਹੋ?
ਓਕੇ ਓਕੇ ਜਮਾਂ।
ਸ਼ੁਕਰ ਹੈ।
ਹਾਂ, ਦੇਖ ਲਓ ਬਾਈ।
ਹਾਂ, ਠੀਕ ਹੈ, ਠੀਕ ਹੈ, ਵਧੀਆ।
ਜੇਠੂ ਬਾਈ ਕਿਵੇਂ ਐ ਤੈਂ ਲਾ ਰਿਹਾ ਨਾ ਕਰਾਇਆ ਜਿਵੇਂ।
ਹਾਂ, ਹਾਂ। ਹਾਂ।
ਪਹਿਲਾਂ ਤਾਂ ਜਿੰਦਰੇ ਹੋਇਆ ਕਰਦੇ।
ਹੋਰ ਆਪਣਾ ਕੰਮ ਕੀ ਹੈ?
ਹਾਂ, ਕੰਮ ਕੀ ਹੈ, ਸਹੀ ਗੱਲ ਹੈ।
ਹਾਂ ਹਾਂ।
ਮੈਂ ਬਾਈ ਜੇਠੂ ਉਧਰ ਗਿਆ ਤੇ ਮੈਂ ਕਿਹਾ ਬਾਈ ਆ ਜਾ, ਆਪਾਂ ਸਬਜ਼ੀ ਲਾਵਾਂਗੇ। ਬਾਈ ਕਹਿੰਦਾ ਐਂ ਤਿਆਰ ਹੀ ਬੈਠਾ ਸੀ, ਕਹਿੰਦਾ ਬਾਈ ਚੱਲ ਕੋਈ ਨਾ, ਅੱਜ ਆਪਾਂ ਸਬਜ਼ੀ ਲਾ ਦਿੰਨੇ ਆ। ਹੋਰ ਬਾਈ ਸੁਣਾ?
ਹਾਂ।
ਠੀਕ ਹੈ?
ਠੀਕ ਹੈ, ਵਧੀਆ।
ਅੱਛਾ ਬਾਈ, ਜਿਵੇਂ ਇੱਧਰ ਆਪਾਂ ਤਿੰਨ ਕਿਆਰੀਆਂ ਤਿਆਰ ਕਰ ਲੀਆਂ ਬਾਈ ਦੇ ਕਹਿਣ ਤੇ। ਬਾਈ ਕਹਿੰਦਾ ਬਾਈ ਤੂੰ ਤਿੰਨ ਤਿਆਰੀਆਂ ਤਿਆਰ ਕਰ, ਚਾਰ ਨਾ ਬਣਾ ਇਹਨਾਂ ਦੀਆਂ।
ਹਾਂ।
ਤੇ ਬਾਈ ਫਿਰ ਇਸ ਬੰਨੇ ਕੀ ਲਾਈਏ?
ਇਸ ਬੰਨੇ?
ਹਾਂ।
ਇਸ ਬੰਨੇ ਲਸਣ ਲਾ ਦੀ, ਲਸਣ।
ਅੱਛਾ, ਪਰਲੀ ਚ ਲਸਣ ਲਾਈਏ।
ਲਸਣ, ਇੱਧਰ ਲਸਣ ਲਾ ਦੀ।
ਅੱਛਾ ਬਾਈ।
ਇਹ ਚ ਦੂਜਾ ਐਰਾ ਵਗੈਰਾ ਤੇਰਾ ਮੇਥੀ, ਧਨੀਆ, ਪਾਲਕ।
ਠੀਕ ਹੈ।
ਜੋ ਵੀ ਛੋਟੀ ਮੋਟੀ ਚੀਜ਼ ਹੈ ਆਪਾਂ ਨੂੰ ਤੁਰਤ ਪੈਰ ਵਾਲੀ।
ਠੀਕ ਹੈ ਬਾਈ।
ਹੈਂ?
ਹਾਂ।
ਕਦੇ ਪਾਲਕ ਵੱਢ ਲਿਆ, ਕਦੇ ਮੇਥੀ ਵੱਢ ਲਈ, ਕਦੇ ਧਨੀਆ ਵੱਢ ਲਿਆ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ।
ਉਹ ਚੀਜ਼ ਆ ਗਈ, ਮੇਥਾ ਆ ਗਿਆ ਵਿੱਚ ਲਾ ਲੈ।
ਅੱਛਾ, ਮੇਥਾ, ਮੇਥੀ, ਪਾਲਕ, ਧਨੀਆ ਲਾ ਦਈਏ ਬਾਈ, ਹਾਂ।
ਤਿੰਨ ਚਾਰ ਚੀਜ਼ਾਂ ਆ ਗਈਆਂ ਇਹ। ਕਿਉਂ ਇਹ ਦੁਬਾਰੇ ਥੋੜੇ ਸਮਾਂ ਤੋਂ ਆਉਂਦੀਆਂ ਨੇ, ਦੁਬਾਰੇ ਫਟਾਰ ਕਰ ਦਿੰਦੀਆਂ ਨੇ ਇਹ।
ਹਾਂ, ਠੀਕ ਹੈ ਬਾਈ।
ਇਹਨਾਂ ਦੀਆਂ ਕਿਆਰੀਆਂ ਬਣਾ ਲਈਆਂ ਇਸ ਲੋਟ।
ਠੀਕ ਹੈ।
ਟੇਢੇ ਲੋਟ।
ਟੇਢੇ ਲੋਟ ਬਾਈ।
ਹਾਂ, ਟੇਢੇ ਲੋਟ ਬਣਾਉਂਦੀ।
ਤੇ ਬਾਈ ਇਸ ਚ ਫਿਰ?
ਹੈਂ?
ਇਹ ਕਿਆਰੀ ਚ ਵੱਡੀ ਚ?
ਇਹ ਤੂੰ ਕਹਿੰਦਾ ਗੱਠੇ ਲਾਉਣੇ ਨੇ।
ਅੱਛਾ, ਗੰਢੇ ਲਾ ਦਈਏ।
ਗੰਢੇ ਲਾ ਦੇ।
ਠੀਕ ਹੈ ਬਾਈ।
ਹੈਂ?
ਪਰ ਨਾਲੇ ਲਸਣ, ਨਾਲੇ ਗੰਢੇ, ਨਾਲੇ ਮੇਥੀ, ਮੇਥਾ, ਪਾਲਕ, ਧਨੀਆ।
ਹਾਂ।
ਤੇ ਨਾਲੇ ਮੂਲੀਆਂ ਲੱਗ ਜਾਣਗੀਆਂ।
ਹਾਂ।
ਨਾਲੇ ਭੂਕਾਂ ਵਾਲੇ ਗੰਢੇ ਲਾ ਦਾਂਗੇ।
ਹਾਂ ਹਾਂ, ਕਰੀ ਮੂਲੀਆਂ ਸਾਰ ਸਾਈਡ ਤੇ ਆ ਜਾਣਗੀਆਂ ਉੱਥੇ।
ਅੱਛਾ।
ਉੱਥੇ ਮੂਲੀਆਂ ਆ ਜਾਣਗੀਆਂ।
ਠੀਕ ਹੈ ਬਾਈ। ਅੱਛਾ ਅੱਛਾ।
ਤੇ ਮੂਲੀਆਂ ਤਾਂ ਉਹੀ ਬਥੇਰੀ ਹੋ ਜਾਣਗੀਆਂ ਤੈਨੂੰ।
ਠੀਕ ਹੈ ਬਾਈ।
ਆਲੇ ਦੁਆਲੇ ਲੱਗ ਗਈਆਂ ਜੇ।
ਅੱਛਾ, ਹਾਂ।
ਮੂਲੀ ਆਪਾਂ ਦੋ ਖਾਇਆ ਕਰਾਂਗੇ, ਸਲਾਦ ਦੇ ਖਾਣਾ ਹੋਰ ਤੱਕ ਬੜੇ।
ਹਾਂ ਬਾਈ, ਇਹ ਸਲਾਦ ਦੇ ਤੌਰ ਤੇ ਖਾ ਲੈਂਦਾ ਬੰਦਾ।
ਊਂ ਤਾਂ ਮੂਲੀ ਦਾ ਖਾਂਦਾ ਨਹੀਂ ਹੁੰਦਾ, ਸਲਾਦ ਵਾਲੀ ਗੱਲ।
ਹਾਂ, ਸਹੀ ਗੱਲ ਹੈ ਬਾਈ।
ਹੈਂ?
ਬਾਈ ਹੋਰ?
ਇੱਕ ਮੂਲੀ ਖਾ ਲੈ, ਇੱਕ ਮੂਲੀ ਰਜਾ ਦੀ ਬੰਦੇ ਨੂੰ, ਖਾਧੀ ਵੀ ਨਹੀਂ ਜਾਂਦੀ ਇੱਕ ਤਾਂ।
ਨਹੀਂ ਖਾਧੀ ਜਾਂਦੀ।
ਫਿਰ ਮੂਲੀ ਚ ਤਾਕਤ ਬਹੁਤ ਹੁੰਦੀ ਹੈ।
ਠੀਕ ਹੈ। ਹਾਂ, ਇਹ ਤਾਂ ਬਈ ਤਾਕਤ ਸਾਰੀਆਂ ਚੀਜ਼ਾਂ 'ਚ ਹੀ ਹੈ ਇਹਨਾਂ 'ਚ।
ਹਾਂ, ਉਹ ਦੂਜੀ ਗੱਲ ਕਰ, ਇਹਨਾਂ 'ਚ ਥੋੜਾ ਜਿਹਾ ਟੈਸਟ ਹੈ।
ਹਾਂ, ਦੇਖ ਲਓ ਬਾਈ।
ਟੈਸਟ ਹੈ, ਧਨੀਏ ਚ ਲਾ ਲੈ ਇਹਨਾਂ 'ਚ।
ਹਾਂ।
ਹੈਂ?
ਹਾਂ, ਸਹੀ ਗੱਲ ਹੈ।
ਲਸਣ ਟੈਸਟ ਹੈ, ਲਸਣ ਆਪਦਾ ਟੈਸਟ ਦੱਸਦਾ।
ਠੀਕ ਹੈ ਬਾਈ, ਤੜਕੇ ਤੁੜਕੇ ਨੂੰ ਵਧੀਆ ਕੰਮ ਦਿੰਦਾ ਹਨਾ?
ਹਾਂ ਹਾਂ, ਗੰਢਾ ਆਪਦਾ ਟੈਸਟ ਦੱਸੂਗਾ, ਮੇਥੀ ਆਪਦਾ ਦੱਸੂਗੀ, ਮੇਥਾ ਆਪਦਾ ਦੱਸੂਗਾ।
ਸਾਗ ਦੇ ਵਿੱਚ ਪਾਲਕ। ਠੀਕ ਹੈ।
ਧਨੀਆ ਆਪਦਾ ਦੱਸੂ, ਪਾਲਕ ਆਪਦਾ ਦੱਸੂਗਾ।
ਅੱਛਾ, ਇਹਨਾਂ ਚੀਜ਼ਾਂ ਤੋਂ ਬਗੈਰ ਬਾਈ, ਇਹਨਾਂ ਚੀਜ਼ਾਂ ਤੋਂ ਬਗੈਰ ਬਣਦੀ ਨਹੀਂ ਹਨਾ ਸਬਜੀ।
ਉਹਨਾਂ ਦੇ ਉਹ ਨੇ।
ਠੀਕ ਹੈ।
ਇਹਨਾਂ ਚੀਜ਼ ਦਾ ਫਿਰ ਆਪਾਂ ਨੂੰ ਲੋੜ ਪੈਂਦੀ ਹੈ ਨਾ, ਜਿਵੇਂ ਆਪਾਂ ਪਰਚੂਨ ਦੀ ਦੁਕਾਨ ਤੇ ਕੋਈ ਚੀਜ਼ ਲੈਣ ਵਗ ਜਾਂਦੇ, ਅੱਜ ਚਾਹ ਦੇ ਦੇ, ਖੰਡ ਦੇ ਦੇ, ਫਲਾਨੀ ਚੀਜ਼ ਦੇ ਦੇ।
ਹਾਂ।
ਅੱਜ ਆਹ ਮੁੱਕ ਰਹੀ ਹੈ, ਅੱਜ ਨੂਣ ਮੁੱਕ ਰਿਹਾ, ਜਾਂ ਹਲਦੀ ਮੁੱਕ ਰਹੀ ਹੈ, ਚੀਜ਼ਾਂ ਗਿਣੀ ਨਹੀਂ ਜਾਂਦੀਆਂ, ਉਹੀ ਚੀਜ਼ ਆ ਗਈ ਇਹ।
ਉਹੀ ਚੀਜ਼ ਆ ਗਈ। ਠੀਕ ਹੈ, ਠੀਕ ਹੈ ਬਾਈ, ਬਾਈ ਸਹੀ ਗੱਲ ਹੈ। ਦੇਖ ਲਓ ਬਾਈ, ਬਾਈ ਕਿੰਨੇ ਤਜਰਬੇ ਦੇ ਨਾਲ ਹੈ ਤੇ ਕਿੰਨੀ ਖੁਸ਼ ਰੂਹ ਹੈ, ਰੱਬੀ ਰੂਹ ਹੈ ਬਾਈ ਜੇਠੂ। ਬਾਈ ਖੁਸ਼ ਕਰਤੇ ਬਾਈ ਤੂੰ।
ਅੱਛਾ।
ਹਾਂ। ਇਹ ਬਾਈ ਫਿਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੂੰ ਹੱਥ ਨਾਲ ਬਾਈ ਔਖੀਆਂ ਬੀਜਣੀਆਂ ਨੇ ਕਿ ਸੌਖੀਆਂ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਬਾਈ?
ਸਰੋਂ ਲਾ ਲੈ, ਬਾਜਰਾ ਲਾ ਲੈ, ਅਸਲ ਤਾਂ ਇਹੀ ਚੀਜ਼ ਹੈ।
ਠੀਕ ਹੈ ਬਾਈ।
ਹੈਂ?
ਅੱਛਾ, ਸਰੋਂ ਤੇ ਬਾਜਰਾ।
ਬਾਜਰਾ।
ਠੀਕ ਹੈ।
ਇਹ ਕਿਵੇਂ ਹੈ? ਇਹ ਬਰੀਕ ਹੈ, ਜਦੋਂ ਆਪਾਂ ਮੁੱਠੀ ਭਰਦੇ ਹਾਂ।
ਹਾਂ।
ਮੁੱਠੀ ਭਰਨ ਵੇਲੇ ਕਈ ਦਾਣੇ ਤਾਂ ਐਂ ਡਿੱਗਦੇ ਨੇ, ਧੱਕੇ ਨਾਲ ਡਿੱਗਦੇ ਨੇ ਮੁੱਠੀ ਚੋਂ।
ਹਾਂ, ਡਿੱਗਦੇ ਆ ਬਾਈ।
ਡਿੱਗਦੇ ਨੇ ਉਹ, ਕਈ ਡਿੱਗ ਪੈਣਗੇ, ਉਹ ਸੰਘਣੀ ਹੋਊਗੀ।
ਹਾਂ।
ਹੈਂ?
ਠੀਕ ਹੈ।
ਹੋਊਗੀ। ਉਹ ਮੁੱਠੀ ਵੀ ਦੇਖ ਕੇ ਭਰਨੀ ਪੈਂਦੀ ਹੈ। ਐਂ ਤਾਂ ਨਹੀਂ ਵੀ ਆਪਾਂ ਮੁੱਠੀ ਭਰ ਕੇ ਕੇਰਾਂ ਮੁਕਾ ਲਈਏ ਉਹਨੂੰ, ਭਰ ਕੇ ਬਾਕੀ ਉਹ ਸਾਰੀ ਮਿੰਟਾਂ 'ਚ ਜਾਂਦੀ ਹੈ।
ਸਹੀ ਗੱਲ ਹੈ ਬਾਈ।
ਉਹ ਮੁੱਠੀ ਭਰਨੀ ਹੈ ਥੋੜੀ।
ਹਾਂ, ਜਿਵੇਂ ਮੁੱਠੀ ਭਰ ਕੇ ਬਈ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਬੰਦਾ ਹਾਂ, ਠੀਕ ਹੈ, ਇਹ ਵੀ ਬਾਈ ਤਜਰਬੇਕਾਰ ਹੀ ਬੰਦਾ ਜਾ ਸਕਦਾ ਹੈ, ਜਿਹਨੂੰ ਤਜਰਬਾ ਹੈ, ਹਨਾ?
ਜਾ ਸਕਦਾ ਹੈ। ਜਾ ਸਕਦਾ ਹੈ। ਇੱਕ ਮੁੱਠੀ ਨਾਲ। ਹਾਂ, ਹਾਂ।
ਹਰ ਕੋਈ ਤਾਂ ਫਿਰ ਬੀਜ ਨਹੀਂ ਸਕਦਾ।
ਹਰ ਕੋਈ ਨਹੀਂ ਹੁੰਦਾ।
ਠੀਕ ਹੈ, ਬਰਸੀਨ ਵੀ ਬੀਜਣੀ ਬਹੁਤ ਔਖੀ ਹੈ ਬਾਈ, ਹਨਾ? ਤਜਰਬੇਕਾਰ ਬੰਦਾ ਹੀ ਬੀਜ ਸਕਦਾ ਬਰਸੀਨ।
ਬਰਸੀਨ, ਹਾਂ, ਬਰਸੀਨ ਵੀ ਫਿਰ ਐ ਛਿੱਟਾ ਮਾਰਨਾ ਪੈਂਦਾ ਨਾ ਕਿ ਇੱਕ ਮੁੱਠੀ ਦਾ 10 ਵਾਰੀ ਛਿੱਟਾ ਮਾਰਨਾ ਪੈਂਦਾ ਹੈ।
ਅੱਛਾ।
ਫਿਰ ਸਹੀ ਆਉਂਦੀ ਹੈ।
ਫਿਰ ਸਹੀ ਆਉਂਦੀ।
ਫਿਰ ਸਹੀ ਆਉਂਦੀ ਹੈ।
ਵਾਹ ਜੀ, ਠੀਕ ਹੈ ਬਾਈ।
ਹਾਂ, ਫਿਰ ਪਾਣੀ ਚੋਂ ਮਾਰਨਾ, ਪਾਣੀ 'ਚ ਕਿਹੜਾ ਦੇਖ ਦੂਗਾ?
ਹਾਂ।
ਪਾਣੀ 'ਚ ਡਿੱਗਦੀ ਹੈ, ਡਿੱਗਦੀ।
ਹਾਂ, ਸਹੀ ਗੱਲ ਹੈ ਬਾਈ। ਠੀਕ ਹੈ ਬਾਈ ਜੀ।
ਆਹ ਚੀਜ਼ ਹੈ।
ਬਾਈ ਫਿਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਸਰੋਤਿਆਂ ਨੂੰ?
ਹਾਂਜੀ।
ਹਾਂਜੀ।
ਜਿਹਦੇ ਜਿਹਦੇ ਘਰਾਂ ਦੇ ਵਿੱਚ ਲਾ ਲੈ, ਕੋਈ ਮਰਲਾ, 2 ਮਰਲੇ, 4 ਮਰਲੇ ਜਗ੍ਹਾ ਹੈਗੀ ਹੈ।
ਠੀਕ ਹੈ ਬਾਈ।
ਜ਼ਮੀਨ ਲਾ ਲੈ।
ਹਾਂ।
ਹੈਂ?
ਹਾਂ, ਖੇਤਾਂ 'ਚ ਵੀ, ਘਰਾਂ 'ਚ ਵੀ, ਖੇਤਾਂ 'ਚ ਵੀ।
ਮਰਬਾ ਤਾਂ ਇਹਦੇ ਵਾਸਤੇ ਚਾਹੀਦਾ ਹੈ, ਮਰਬਾ ਤਾਂ ਫਿਰ ਇਹ
ਹਾਂ ਹਾਂ, ਵੀ ਥੋੜੀ ਥੋੜੀ ਜਗ੍ਹਾ 'ਚ ਹੀ ਇਹ ਤਾਂ ਚੀਜ਼ਾਂ ਲੱਗ ਜਾਂਦੀਆਂ ਠੀਕ ਹੈ ਬਾਈ।
ਚੀਜ਼ ਹੁੰਦੀ ਹੈ ਨਾ ਇਹ। ਇਹ ਥੋੜੀ ਚੀਜ਼ ਵੀ ਲਾ ਲੈ ਤੂੰ ਲੱਗ ਜੇ ਘਰਾਂ ਦੇ ਵਿੱਚ, ਤੇ ਇਹ ਵਧੀਆ ਰਹਿੰਦੀ ਹੈ ਜਦੋਂ ਮਰਜ਼ੀ ਘਰੇ ਵੀ ਬੰਦਾ, ਇੱਕ ਵਾਰੀ ਬੰਦਾ ਉਰਾਂ ਪਰਾਂ ਵਗ ਗਿਆ ਤਾਂ ਜਵਾਕ ਜਾਂ ਜਨਾਨੀ ਆਪਦੀ ਲਾ
ਹਾਂ ਹਾਂ। ਆਪਣੇ ਘਰਾਂ 'ਚ। ਵੱਢ ਕੇ ਆਪਦੀ ਚੀਜ਼ ਬਣਾ ਸਕਦੇ ਆ।
ਹੋਰ ਕਿਸੇ ਨੂੰ ਖੇਤ ਨਹੀਂ ਭੇਜਦੀ, ਕਿਸੇ ਨੂੰ ਹੋਰ।
ਹਾਂ, ਜਿਵੇਂ ਮੇਥੀ, ਮੇਥਾ ਤੇ ਪਾਲਕ ਹੈ ਬਾਈ, ਤਾਂ ਸਾਗ ਦੇ ਕੰਮ ਆਊਗਾ ਸਿਆਲ 'ਚ, ਹਨਾ?
ਹਾਂ, ਸਾਗ ਦੇ।
ਹਾਂ, ਵਧੀਆ ਕੰਮ ਆਊਗਾ। ਮੂਲੀ ਵੀ ਸਾਗ ਨਾਲ ਠੀਕ ਹੈ।
ਕੰਮ ਆਊਗਾ। ਮੇਥੀ ਵੀ ਸਾਗ ਦੇ ਕੰਮ ਆਊਗੀ।
ਹਾਂ।
ਹੈਂ?
ਮੇਥੀ ਦਾ ਕਰ ਦੋ ਪਾਸੇ ਵੀ ਚੱਲ ਜਾਂਦੀ ਹੈ।
ਠੀਕ ਹੈ ਬਾਈ।
ਮੇਥੀ ਜੇ ਗਾਜਰਾਂ 'ਚ ਪਾ ਲੈ।
ਅੱਛਾ।
ਮੇਥਾ ਵੀ ਹੈ, ਮੇਥੇ ਨੂੰ ਵੀ ਜੇ ਗਾਜਰਾਂ 'ਚ ਪਾ ਲੈ।
ਠੀਕ ਹੈ ਬਾਈ। ਹਾਂ।
ਜਿਹੜਾ ਪਾਲਕ ਹੈ।
ਹਾਂ।
ਤੇ ਮੇਥੀ ਆ ਗਈ।
ਠੀਕ ਹੈ।
ਮੇਥਾ ਆ ਗਿਆ, ਸਾਗ 'ਚ ਵੀ ਚੱਲ ਜਾਂਦੀ।
ਸਬਜ਼ੀ, ਹਾਂ।
ਚੱਲ ਜਾਂਦੀ ਹੈ।
ਠੀਕ ਹੈ ਬਾਈ।
ਹਾਂ।
ਵਾਹ ਜੀ ਵਾਹ।
ਇਹ ਮੇਥੀ ਹੈ ਜਿਹੜੀ, ਮੇਥਾ ਲਾ ਲੈ, ਮੇਥੀ ਇਹ ਗਾਜਰਾਂ 'ਚ ਵੀ ਚੱਲ ਜਾਂਦੀ ਹੈ।
ਗਾਜਰਾਂ ਦੇ, ਹਾਂ।
ਗਾਜਰਾਂ 'ਚ ਵੀ।
ਵੀ ਬਾਈ ਆਪਾਂ ਨੂੰ ਆਲੂ ਪਾਲਕ ਵੀ ਬਣ ਜਾਂਦੀ ਹੈ ਸਬਜ਼ੀ, ਹਨਾ?
ਹਾਂ, ਉਹ ਵੀ ਬਣ ਜਾਂਦੀ ਹੈ।
ਹਾਂ, ਮੇਥੀ ਬਾਈ ਬੂਈ ਨੂੰ ਚੰਗੀਆਂ ਚੀਜ਼ਾਂ ਨੇ ਇਹ।
ਹਾਂ, ਵਧੀਆ ਬਣ ਜਾਂਦੀ ਹੈ ਉਹ।
ਵੀ ਬਾਈ ਆਪਾਂ ਨੂੰ ਇਹ ਸਾਰਿਆਂ ਨੂੰ ਲਾਉਣੀਆਂ ਚਾਹੀਦੀਆਂ ਨੇ, ਹਨਾ?
ਲਾਉਣੀਆਂ ਚਾਹੀਦੀਆਂ।
ਜਿਹਦੇ ਮਾੜੀ ਮੋਟੀ ਕੋਈ ਘਰਾਂ ਦੇ ਵਿੱਚ ਜਗ੍ਹਾ ਹੈ, ਲਾ ਲੇ ਤਾਂ ਬੰਦਾ। ਦੁਕਾਨਾਂ ਦਕੂਨਾਂ ਤੇ ਬਹੀ ਤਬਹੀ ਮਿਲਦੀ ਹੈ ਬਾਈ ਕਈ ਵਾਰੀ, ਹਨਾ?
ਇਹ ਤਾਂ ਹੈ, ਦੁਕਾਨਾਂ ਦੀ ਕਿਹੜੀ ਸਬਜ਼ੀ ਹੁੰਦੀ ਹੈ?
ਹਾਂ।
ਦੁਕਾਨਾਂ ਤੇ ਤਾਂ ਲਾ ਲਾ ਵੀ ਪਤਾ ਨਹੀਂ ਕਿੱਥੋਂ ਕੁ ਆਉਂਦੀ ਹੈ ਚੱਲ ਕੇ।
ਨਾਲੇ ਬਾਈ ਰੇਹਾਂ ਸਪਰੇਹਾਂ ਨਾਲ ਤਿਆਰ ਹੁੰਦੀ ਹੈ। ਇਹ ਤਾਂ ਆਪਣੀ ਆਰਗੈਨਿਕ ਆਪਾਂ ਆਪ ਤਿਆਰ ਕਰ ਸਕਦੇ ਹਾਂ।
ਹਾਂ, ਤੁਰਤ ਪੈਰ।
ਹਾਂ।
ਗੰਦੇ ਪਚੰਦੇ ਪਾਣੀਆਂ ਦੀ ਹੁੰਦੀ ਆ ਉਹ, ਕਿਹੜਾ ਮਾਰਿਆ ਉਹ ਛਾਨਬੀਨ ਕਰੀ ਹੁੰਦੀ ਆ ਉਹਦੇ 'ਚ।
ਹਾਂ ਬਾਈ, ਸਹੀ ਗੱਲ ਹੈ ਬਾਈ।
ਹਾਂ।
ਤੇ ਬਾਈ ਕਿਹੜਾ ਕਿਹੜਾ ਸਭ ਤੋਂ ਵਧੀਆ ਕਿਹੜਾ ਟਾਈਮ ਸੀ ਤੁਹਾਡੇ ਦੇਖਣ ਦੇ ਵਿੱਚ?
ਸਮਝ ਗਈ। ਸਾਡੇ ਦੇਖਣ ਦੇ ਵਿੱਚ ਤਾਂ ਜਿਹੜੀਆਂ ਆਪਣੀਆਂ ਲਾ ਲੈ ਬੰਦਿਆਂ ਨੂੰ ਸੁੱਖ ਪੈ ਰਿਹਾ ਸੀ ਜ਼ਿਆਦੇ।
ਹਾਂ, ਠੀਕ ਹੈ।
ਪਹਿਲਾਂ ਟਾਈਮ 'ਚ।
ਅੱਛਾ।
ਪਹਿਲੇ ਵਾਰ ਤਾਂ ਆਪਣੇ ਮੋਟਰ ਨਹੀਂ ਸੀ ਪਹਿਲਾਂ ਆਪਣੇ ਏਰੀਏ ਸਾਡੇ।
ਠੀਕ ਹੈ।
ਹੈਂ?
ਹਾਂ।
ਉਹਦੇ ਬਾਅਦ ਖੇਤਾਂ 'ਚ ਸਾਡੇ ਮੋਟਰਾਂ ਲੱਗਣਾ ਸ਼ੁਰੂ ਹੋ ਗਈਆਂ, ਲੱਗ ਗਈਆਂ। ਅਸੀਂ ਕੀ ਕਰਦੇ?
ਹਾਂ।
ਸਾਨੂੰ ਵੀ ਬਸ ਫਿਰ ਇਹੀ ਸ਼ੌਂਕ ਸੀ।
ਹਾਂ।
ਗੀਤ ਸੁਣਦੇ ਮਾਰੇ।
ਅੱਛਾ, ਠੀਕ ਹੈ ਬਾਈ।
ਤੇ ਗੀਤ ਸੁਣਦੇ ਮਾਰੇ ਫਲਾਨੀ ਮੋਟਰ ਤੇ ਚੱਲੀਏ ਆਪਾਂ।
ਅੱਛਾ।
ਉੱਥੇ ਟੇਪ ਲੱਗ ਰਹੀ ਤੇ ਗੀਤ ਸੁਣਾਂਗੇ।
ਹਾਂ, ਟੇਪ ਬਾਈ ਡੈਕ ਚਲਾਉਂਦੇ ਹਨਾ?
ਹਾਂ, ਡੈਕ ਟੇਪ ਲਾ ਲੈ।
ਟੇਪਾਂ ਚਲਾਉਂਦੇ। ਠੀਕ ਹੈ।
ਉੱਥੇ ਜਾਂਦੇ ਬਈ, ਉਹ ਜਾਣੇ ਕਰਕੇ ਫਿਰ ਉੱਥੇ ਥੋੜਾ ਥੋੜਾ ਹੌਲੀ ਮੋਟਰਾਂ ਲੱਗੀ ਗਈਆਂ, ਅੱਡੋ ਅੱਡੀ ਲੋਕ ਟੇਪਾਂ ਲਈ ਗਏ, ਲਈ ਗਏ।
ਨਾਲੇ ਬਾਈ ਸੁਣੀ ਜਾਂਦੇ, ਨਾਲੇ ਗਾਈ ਜਾਂਦੇ ਹੈ।
ਨਾਲੇ ਗਾਈ ਜਾਂਦੇ।
ਨਾਲ ਨਾਲ।
ਨਾਲੇ ਪਾਣੀ ਲਾਈ ਜਾਂਦੇ।
ਹਾਂ।
ਅਸੀਂ ਤਾਂ ਰਾਤ ਨੂੰ ਥੋੜੇ ਘੰਟੇ ਹੀ ਸੋਇਆ ਕਰਦੇ ਜ਼ਿਆਦੇ, ਬਸ ਐਂ ਫਿਰੀ ਜਾਂਦੇ ਸੀ।
ਅੱਛਾ ਬਾਈ।
ਐਂ ਫਿਰੀ ਜਾਂਦੇ।
ਹਾਂ, ਪਾਣੀ ਐਂ ਸਾਰੀ ਰਾਤ ਟੱਪ ਜਾਂਦੀ।
ਐਂ ਟੱਪ ਜਾਂਦੀ।
ਹਾਂ, ਕਿਉਂ ਪਟੇ ਵਾਲੇ ਇੰਜਣ ਮੋਟਰਾਂ ਹੁੰਦੀਆਂ ਹਨਾ?
ਜੇ ਘਰੇ ਆਉਂਦੇ ਤੇ ਤਾਂ ਪਟਾ ਵੀ ਖੂਹ 'ਚ ਜਾਂਦਾ ਸੀ।
ਹਾਂ, ਕਿ ਟੁੱਟ ਜਾਂਦਾ, ਸਹੀ ਗੱਲ ਆ।
ਹਾਂ।
ਬਾਈ ਹਾਂ।
ਇਹ ਲਾ ਲੈ ਤੂੰ। ਕਿਉਂ ਪਹਿਲਾਂ ਉਹ ਤਾਂ ਪਟੇ ਹੁੰਦੇ ਜਿਹੜੇ ਭੈਣ ਚੋਦ ਦੇ ਇੱਕ ਇੱਕ ਪਟੇ ਤੇ 40-40 ਜੋੜ ਹੁੰਦੇ ਸੀ।
ਹਾਂ, 40-40 ਬਾਈ, ਕਈ ਕਿੰਨੇ।
ਕੇਰਾਂ ਪਟਾ ਟੁੱਟ ਗਿਆ।
ਹਾਂ।
ਸਾਰੀ ਰਾਤ ਇਹ ਟੱਪ ਜਾਂਦੀ।
ਅੱਛਾ ਬਾਈ।
ਸਾਰੀ ਰਾਤ ਟੱਪ ਜਾਂਦੀ।
ਇੰਜਣ ਇੱਕ ਬਾਈ ਉੱਤੇ ਹੁੰਦੇ ਹਨਾ ਪਹਿਲਾਂ
ਇੰਜਣ ਖੂਹਾਂ ਤੇ? ਭੈਣ ਚੋਦ ਕਲੋਸ ਗੇਰਾ।
ਹਾਂ।
ਉਹਨਾਂ ਦੇ ਚੱਕਰ ਇੰਨੇ ਹੁੰਦੇ, ਭੈਣ ਚੋਦ ਰੁਕਦੀ ਨਹੀਂ ਤੇ ਉਹ।
ਅੱਛਾ, ਜਦੋਂ
ਪਟਾ ਨੌ ਦਾ ਟੁੱਟ ਜਾਂਦਾ, ਸੁਣਦਾ ਉਰੇ ਉਹ।
ਅੱਛਾ।
ਇੰਨਾ ਚੱਕਰ ਭੱਜਦਾ।
ਭੱਜਦਾ ਬਾਈ।
ਭੱਜਦਾ ਭੈਣ ਦਾ ਕੜਵਾਟ ਪਾਉਂਦਾ ਜੀ।
ਅੱਛਾ ਬਾਈ।
ਤੇਰੇ ਵਰਗਾ ਭੱਜ ਕੇ ਆਉਂਦਾ ਜੀ, ਕਈ ਵਾਰ ਡਿੱਗਦਾ ਖਾਲ ਤੇ, ਕਿਉਂ ਕਿਹੜੇ ਭੈਣ ਚੋਦ।
ਹਾਂ ਬਾਈ, ਕਈ ਵਾਰ ਇੰਜਣ ਵੀ ਖੂਹ 'ਚ ਡਿੱਗਣ ਦਾ ਡਰ ਹੁੰਦਾ ਨਾ।
ਖਾਲ ਹੁੰਦੇ ਤੇ ਆ ਡਿੱਗ ਪੈਂਦੇ ਕਈ ਵਾਰੀ ਭੈਣ ਖਾਲ 'ਚ, ਅਸੀਂ ਡੁੱਬ ਡੱਬ ਜਾਂਦੇ ਪਾਣੀ, ਠੰਡੇ ਪਾਣੀ ਚ ਲਾ ਲੈ।
ਅੱਛਾ ਬਾਈ।
ਸਿਆਲ ਤੀ ਚਾਹੇ ਕਰਸਾਤ ਤੀ ਦਾ ਹਿਸਾਬ ਨਾਲ ਹੁੰਦਾ ਸੀ ਹੁੰਦਾ।
ਬਾਈ, ਪਹਿਲਾਂ ਖੂਹਾਂ 'ਚ ਕਹਿੰਦੇ ਪਾਣੀ ਭਰ ਜਾਂਦਾ, ਟੁੱਬੀ ਮਾਰ ਕੇ ਪੱਖੇ ਦੀ ਉਹ ਨਟ ਖੋਲ੍ਹ ਕੇ ਆਉਂਦੇ ਹਨਾ।
ਹਾਂ। ਖੂਹਾਂ 'ਚ ਪਾਣੀ ਹੋਇਆ ਕਰਦਾ 10-10 ਫੁੱਟ, 10-10 ਫੁੱਟ 'ਚ ਗੋਤਾ ਮਾਰ ਕੇ।
ਹਾਂ।
ਨਟ ਖੋਲ੍ਹ ਦਿੰਦੇ।
ਅੱਛਾ, ਠੀਕ ਹੈ ਬਾਈ।
ਨਟ ਖੋਲ੍ਹ ਕੇ ਫਿਰ ਉਹ ਤੇ ਟੁਕੜੇ ਕੱਸਣੇ ਨੇ ਕਹਿੰਦੇ ਉਹਨਾਂ ਦੇ, ਟੁਕੜੇ ਖੋਲ੍ਹ ਕੇ ਪੱਖਾ ਤਾਂ ਕੱਸਦੇ।
ਅੱਛਾ।
ਹਾਂ।
ਹੁਣ ਜੇ ਪੱਖਾ ਨਹੀਂ ਖੋਲ੍ਹਦੇ ਤੇ ਤਾਂ ਪਾਣੀ ਨਹੀਂ ਪੂਰਾ ਆ ਰਿਹਾ ਸੀ।
ਪਾਣੀ ਨਹੀਂ ਪੂਰਾ ਆਉਂਦਾ ਸੀ।
ਉਹ ਫਿਰ ਇਹ ਗੋਤੇ ਮਾਰ ਕੇ ਕਰਦੇ ਕੰਮ।
ਗੋਤੇ ਮਾਰ ਕੇ ਕਰਦੇ। ਠੀਕ ਹੈ। ਹਾਂ। ਬਾਈ, ਫਿਰ ਜਿਵੇਂ ਤੁਸੀਂ ਪਹਿਲਾਂ ਟੇਪਾਂ ਸੁਣਦੇ, ਹਾਂ। ਗੀਤ ਸੁਣਦੇ, ਨਾਲ ਆਪ ਗਾਉਂਦੇ।
ਹਾਂ।
ਬਾਈ, ਕੋਈ ਯਾਦ ਹੈ ਫਿਰ ਗੀਤ ਹੁਣ ਤੱਕ ਕੋਈ ਨਾ ਕੋਈ?
ਬੜੇ ਯਾਦ ਤਾਂ ਹੈਗੇ ਨੇ, ਪਰ ਕੋਈ ਕਹਣੇ ਕੋਈ ਟੱਪਾ ਭੁੱਲ ਵੀ ਜਾਂਦੇ ਆ ਵੀ ਜੀ ਕਬੀਲਦਾਰ ਹੋ ਗਏ ਹੁਣ ਵੱਡੇ।
ਹਾਂ ਬਾਈ, ਠੀਕ।
ਪਹਿਲਾਂ ਇਹੀ ਉਮਰ ਹੁੰਦੀ ਆ, ਹਜੇ ਗਾਉਣਾ ਪੈਂਦਾ ਬੰਦੇ ਨੂੰ।
ਬਾਈ, ਫਿਰ ਸੁਣਾਓ ਕੋਈ ਆਪਣੇ ਸਰੋਤਿਆਂ ਨੂੰ ਕੋਈ ਗੀਤ ਯਾਦ ਹੈ ਤਾਂ। ਕਿਹੜਾ ਗੀਤ ਯਾਦ ਹੈ?
ਕਿਹੜਾ ਸੁਣਨਾ ਚਾਹੁੰਦੇ ਹੋ?
ਬਾਈ, ਵਧੀਆ ਗੀਤ ਸੁਣਾਓ ਆਪਣੇ ਸਰੋਤਿਆਂ ਨੂੰ ਵਧੀਆ, ਜਿਹੜੀ ਐਂ ਠੰਡ ਪੈ ਜੇ ਸੁਣ ਕੇ।
ਅੱਛਾ।
ਹਾਂ।
ਮੈਂ ਸੁਣਾਉਣਾ ਗੀਤ ਬਾਈ ਕੁਲਦੀਪ ਮਾਣਕ ਦਾ।
ਅੱਛਾ ਜੀ।
ਸੁਣਨਾ ਚਾਹੁੰਦੇ ਹੋਗੇ?
ਹਾਂ ਬਾਈ, ਸੁਣਾਓ।
ਸੁਣਾ ਦਿੰਦੇ ਆ।
ਠੀਕ ਹੈ ਬਾਈ।
ਚੰਗਾ ਫਿਰ, ਹੈਂ?
ਹਾਂ, ਸੁਣਾਓ ਬਾਈ।
ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਬਿਨਾਂ ਸਭ ਚੁੱਪ ਹਨੇਰਾ, ਸੁੰਨਾ ਦਿਖਦਾ ਚਾਰ ਚੁਫੇਰਾ। ਹੋ ਮਾਂ ਬਿਨਾਂ ਸਭ ਚੁੱਪ ਹਨੇਰਾ, ਸੁੰਨਾ ਦਿਖਦਾ ਚਾਰ ਚੁਫੇਰਾ।
ਵਾਹ ਜੀ।
ਹੋ ਕੋਈ ਨਾ ਫੜਦਾ ਬਾਂਹ ਓਏ ਦੁਨੀਆ ਵਾਲਿਓ। ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ।
ਠੀਕ ਹੈ ਜੀ।
ਹੋ ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ।
ਹਾਂ ਬਾਈ, ਮਾੜੀ ਜਿਹੀ ਉੱਚੀ ਆਵਾਜ਼।
ਹੋ ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਹੋ ਖੋਹ ਲੈਂਦੇ ਟੁੱਕ ਕਾਂ ਓਏ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ।
ਵਾਹ ਜੀ ਵਾਹ।
ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ।
ਵਾਹ ਜੀ।
ਹੋ ਮਾਂ ਤਾਂ ਰੱਬ ਦਾ ਨਾਂ ਓਏ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ। ਹੋ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ।
ਵਾਹ।
ਗਿੱਲੀ ਥਾਂ ਤੇ ਆਪ ਹੈ ਪੈਂਦੀ।
ਵਾਹ ਜੀ ਵਾਹ।
ਹੋ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਹੋ ਪਾਉਂਦੀ ਸੁੱਕੀ ਥਾਂ ਓਏ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ।
ਵਾਹ ਜੀ।
ਹੋ ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ।
ਵਾਹ ਜੀ ਵਾਹ।
ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਹੋ ਸਿਰ ਤੋਂ ਉੱਠਦੀ ਛਾਂ ਓਏ ਦੁਨੀਆ ਵਾਲਿਓ।
ਵਾਹ ਜੀ ਵਾਹ।
ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ। ਬਸ।
ਬਈ ਨੀਵੀਂ ਹੈ, ਹਨਾ?
ਹਾਂ।
ਇੱਧਰੋਂ ਥੋੜ੍ਹੀ ਥੋੜ੍ਹੀ।
ਬਸ ਐਂ ਕਰ ਲੱਗ ਪੱਧਰਾ।
ਆਹ ਦੇਖ ਲਓ ਬਈ, ਨਾਲੇ ਤਾਂ ਬਾਈ ਹੁਣ ਕੰਪਿਊਟਰ ਕਿਰਾਇਆ ਲਾਈ ਜਾਂਦਾ ਤਿਆਰ ਕਰਕੇ।
ਹਾਂ।
ਮੂਲੀਆਂ ਕਹਿੰਦਾ ਵੱਟਾਂ ਤੇ, ਜਿਵੇਂ ਬਾਈ ਤੂੰ ਮੂਲੀਆਂ ਮਰਜ਼ੀ ਸਾਈਡਾਂ ਦੇ ਵਿੱਚ ਮੂਲੀਆਂ ਲਾ ਦੀਂ, ਭੂਕਾਂ ਵਾਲੇ ਗੰਢੇ ਲਾ ਦੀਂ, ਤੇ ਸਬਜੀ ਕਹਿੰਦਾ ਤੂੰ ਸਾਰਾ ਸਿਆਲ ਬਈ ਨਜ਼ਾਰੇ ਲਏਂਗਾ।
ਹਾਂ, ਹਾਂ। ਨਜ਼ਾਰੇ।
ਹਾਂ, ਆਹ ਦੇਖ ਲਓ ਬਾਈ।
ਨਜ਼ਾਰੇ।
ਬਾਈ ਨਾਲੇ ਆਪਣਾ ਕਰਾਉਂਦਾ ਮਨੋਰੰਜਨ ਤੇ ਨਾਲੇ ਬਾਈ ਸਬਜੀ ਵਾਸਤੇ ਕਰਦਾ ਤਿਆਰ। ਲੈ ਬਾਈ, ਫਿਰ ਹੋਰ ਕੀ ਸੁਣਾਏਂਗਾ ਹੁਣ?
ਹੋ ਵਿੱਚ ਗਲੀ ਦੇ ਹੋ ਗਏ ਟਾਕਰੇ, ਖੜ ਗਿਆ ਬਾਹੋਂ ਫੜ ਕੇ।
ਹਾਂ, ਹਾਂ, ਹਾਂ।
ਵਿੱਚ ਗਲੀ ਦੇ ਹੋ ਗਏ ਟਾਕਰੇ, ਖੜ ਗਿਆ ਬਾਹੋਂ ਫੜ ਕੇ।
ਹਾਂ।
ਭੱਜ ਜਾ ਵੇ ਮਿੱਤਰਾ, ਟਕੂਏ ਤੇ ਟਕੂਆ ਖੜਕੇ, ਭੱਜ ਜਾ ਵੇ ਮਿੱਤਰਾ।
ਬਾਈ ਕੋਈ ਕਲੀ ਕੁਲੀ ਸੁਣਾ ਯਾਰ। ਹਾਂ। ਹੈਂ ਬਾਈ?
ਹਾਂ।
ਸੁਣਾ ਬਾਈ, ਕਲੀ ਕੁਲੀ ਸੁਣਾ, ਉਦੋਂ ਕਲੀਆਂ ਵੀ ਬਾਹਲੀਆਂ ਮਸ਼ਹੂਰ ਸੀ ਤੁਹਾਡੇ ਟਾਈਮ ਤਾਂ।
ਹਾਂ, ਕਲੀ ਤਾਂ ਬਾਈ।
ਹੈਂ? ਹੈਂ ਬਾਈ?
ਕਲੀਆਂ ਤਾਂ ਬਾਹਲੀਆਂ ਗਾਇਆ ਕਰਦੇ ਸੀ।
ਅੱਛਾ।
ਬਾਹ ਗਾਉਂਦੇ ਹੁੰਦੇ।
ਠੀਕ ਹੈ।
ਹਾਂ।
ਕੋਈ ਆਉਂਦੀ ਹੈ ਬਾਈ ਹੁਣ?
ਹਾਂ, ਹਾਂ, ਲਾ ਲੈਂਦੇ ਆ ਕਈ ਨਾ ਕਈ ਡੰਗਾ।
ਸੁਣਾ, ਸੁਣਾ ਬਾਈ ਫਿਰ।
ਹੁਣ ਥੋੜ੍ਹੇ ਜਿਹੇ ਬਜ਼ੁਰਗ ਹੋ ਗਏ ਜ਼ਿਆਦੇ।
ਆਪਣੇ ਸਰੋਤਿਆਂ ਨੂੰ ਕੋਈ ਨਾ। ਹਾਂ, ਸਹੀ ਗੱਲ ਹੈ।
ਐਂ ਕਰਕੇ ਥੋੜ੍ਹਾ ਜਿਹਾ ਪਤਾ ਕਿਉਂ ਕੁਛ ਤਾਂ ਜਿਹੜਾ ਗਾਉਣਾ ਹੁੰਦਾ ਹੈ ਨਾ, ਹੌਸਲੇ ਨਾਲ ਹੁੰਦਾ ਹੈ।
ਹਾਂ ਬਾਈ, ਠੀਕ ਹੈ ਗੱਲ।
ਹਾਂ।
ਪਰ ਫਿਰ ਵੀ ਤੁਸੀਂ ਤਾਂ ਪੁਰਾਣੇ ਖੁੰਡ ਹੋ, ਤੁਹਾਨੂੰ ਤਾਂ ਯਾਦ ਨੇ ਹੈ ਅਜੇ ਸਾਡੇ ਅੱਜ
ਕੋਈ ਯਾਦ ਨਹੀਂ, ਕੋਈ ਆਪਾਂ ਪੜ੍ਹੇ ਨਹੀਂ, ਜੇ ਪੜ੍ਹੇ ਹੁੰਦੇ ਮਾੜਾ ਮੋਟਾ ਫਿਰ ਆਪਾਂ।
ਬਈ ਅੱਜ ਕੱਲ੍ਹ ਦੇ ਤਾਂ ਕਿਹੜੇ ਗੀਤ ਨੇ, ਤੈਨੂੰ ਪਤਾ ਹੋਣਾ, ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਕੁੱਟ ਦੋ, ਮਾਰ ਲੋ, ਰਫਲਾਂ ਚੱਕ ਲੋ।
ਹਾਂ।
ਇਹ ਲੋਕਾਂ ਨੂੰ ਨਾ, ਬੱਚੇ ਜਿਹੜੇ ਹੁਣ ਅੱਗੇ ਨਵੀਂ ਜਨਰੇਸ਼ਨ ਹੈ, ਉਹਨਾਂ ਨੂੰ ਪੁੱਠੇ ਰਾਹ ਪਾਉਂਦੇ ਨੇ। ਜਿਹੜੇ ਪਹਿਲਾਂ ਵਾਲੇ ਸੀ ਬਈ ਬਹੁਤ ਵਧੀਆ, ਜਿਵੇਂ ਹਨਾ, ਬਹੁਤ ਵਧੀਆ ਮਾਂ ਹੁੰਦੀ ਹੈ ਮਾਂ ਦੁਨੀਆ, ਤੁਸੀਂ ਗੀਤ ਸੁਣਾਇਆ, ਕਿੱਡਾ ਵਧੀਆ ਗੀਤ ਹੈ, ਦੇਖ ਲੈ, ਰੋਣ ਆ ਜਾਂਦਾ ਬਈ ਲੈ ਬਈ ਜੱਗੇ ਜੱਟ ਦੀ ਸੁਣਾ ਤੂੰ, ਕਹਿੰਦਾ ਜੱਗੇ ਜੱਟ ਦਾ ਕਲੀ।
ਹਾਂ। ਰੋਣ ਆ ਜਾਂਦਾ, ਹਾਂ। ਜੱਗਾ ਸੁਣਨਾ ਹੈ?
ਹਾਂ, ਸੁਣਾ ਬਾਈ ਫਿਰ।
ਹੋ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਹੋ ਜੱਗਾ ਜੰਮਿਆ।
ਵਾਹ।
ਜੰਮਿਆ ਤੇ ਮਿਲਣ ਵਧਾਈਆਂ, ਉਹ ਵੱਡਾ ਹੋਇਆ ਡਾਕੇ ਮਾਰਦਾ ਹਾਣੀਆਂ, ਹਾਣੀਆਂ, ਵੇ ਹੱਟੀਆਂ ਨੂੰ ਜਿੰਦੇ ਮਾਰ ਲਏ ਡਰੇ ਬਾਣੀਆਂ।
ਵਾਹ ਬਈ, ਵਾਹ ਬਈ।
ਉਹ ਜੱਗੇ ਜੱਟ ਦੇ ਕਬੂਤਰ ਚੀਨੇ, ਓਏ ਜੱਗੇ ਜੱਟ ਦੇ, ਜੱਟ ਦੇ ਕਬੂਤਰ ਚੀਨੇ, ਜਿਹੜੀ ਉਹ ਭਾਰ ਚੁੱਕਦੇ ਦਾਣੇ, ਦਾਣੇ, ਉਹ ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ।
ਹੈਂ? ਵਾਹ ਬਈ ਵਾਹ। ਠੀਕ ਹੈ।
ਉਹ ਜੱਗਾ ਜੱਟ ਨੀ ਕਿਸੇ ਨੇ ਬਣ ਜਾਣਾ ਬਈ, ਜੱਗਾ ਜੱਟ ਨੀ, ਜੱਟ ਨੀ ਕਿਸੇ ਨੇ ਬਣ ਜਾਣਾ, ਤੇ ਘਰ ਘਰ ਪੁੱਤ ਜੰਮਦੇ ਮਾਪੇ, ਮਾਪੇ, ਉਹ ਜੱਗੇ ਦੇ ਬਗੈਰ ਸੱਜਣਾ ਓਏ ਰੱਬ ਜੱਗ ਦੇ।
ਹਾਂ। ਹਾਂ, ਸੁੰਨਾ ਜੱਗ ਜਾਪੇ।
ਹਾਂ, ਜੱਗ ਜੱਗ।
ਵਾਹ ਬਈ।
ਓ ਜੱਗਾ ਮਾਰਿਆ ਲਾਇਲਪੁਰ ਡਾਕਾ ਓਏ, ਜੱਗੇ ਮਾਰਿਆ।
ਹਾਂ।
ਮਾਰਿਆ ਲਾਇਲਪੁਰ ਡਾਕਾ ਤੇ ਤਾਰਾਂ ਖੜਕ ਪਈਆਂ। ਝੱਲਿਆ, ਝੱਲਿਆ।
ਵਾਹ।
ਓ ਜੱਗੇ ਨੂੰ ਅੱਜ ਫੜਨ ਲਈ ਓ ਥਾਣਾ
ਥਾਣਾ ਚੱਲਿਆ। ਵਾਹ ਵੀ ਵਾਹ। ਠੀਕ ਹੈ ਬਾਈ।
ਓ ਗੱਲਾਂ ਕਰਦਾ ਸਰੀਕੇ ਵਾਲਾ ਖਰੀਆਂ ਬਈ, ਗੱਲਾਂ ਕਰਦਾ।
ਹਾਂ।
ਕਰਦਾ ਸਰੀਕੇ ਵਾਲਾ ਖਰੀਆਂ, ਜੱਗੇ ਨੂੰ ਜੱਟ ਯਾਦ ਕਰੂਗਾ ਮੱਲਿਆ।
ਹਾਂ।
ਮੰਨਿਆ, ਓਏ ਹਾਰ ਨਾ ਸਰੀਕਾਂ ਤੋਂ ਜੱਗਾ ਮੰਨਿਆ।
ਮੰਨਿਆ। ਵਾਹ ਬਾਈ, ਵਾਹ ਬਾਈ, ਕਮਾਲ ਕਰਤੀ ਬਾਈ ਜੇਠੂ ਨੇ। ਦੋਸਤੋ ਦੇਖ ਲਓ, ਆਹ ਨੇ ਪੁਰਾਣੇ ਖੁੰਡ ਹੈਂ, ਅੱਜ ਕੱਲ੍ਹ ਦੇ ਕਿਹੜੇ ਗੀਤ ਨੇ ਬਾਈ। ਬਾਈ ਨੇ ਨਾਲੇ ਤਾਂ ਦੇਖੋ ਸਬਜ਼ੀ ਵਾਸਤੇ ਕਰਤੀ ਆਪਣੀ ਤਿਆਰ ਕਿਆਰੀਆਂ ਤੇ ਨਾਲੇ ਆਪਾਂ ਨੇ ਆਪਣਾ ਕਰਿਆ ਮਨੋਰੰਜਨ। ਬਾਈ ਫਿਰ ਆਪਾਂ ਫਿਰ ਕਰਾਂਗੇ ਫਿਰ ਕਿਸੇ ਦਿਨ ਗੱਲਬਾਤ, ਹਨਾ?
ਹਾਂ, ਹਾਂ, ਹਾਂ।
ਤਾਂ ਦੋਸਤੋ, ਸਾਡੀ ਵੀਡੀਓ ਦੇਖ ਕੇ, ਜੇਠੂ ਬਾਈ ਦੀ ਗੀਤ ਸੁਣ ਕੇ, ਇਹਦੀਆਂ ਗੱਲਾਂ ਬਾਤਾਂ ਸੁਣ ਕੇ ਸਾਡੇ ਚੈਨਲ ਨੂੰ Jap Tv 1313 ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲੇ ਦੱਸਿਓ ਬਾਈ ਜੇਠੂ ਦੇ ਕਿਵੇਂ ਗੱਲਬਾਤ ਲੱਗੀ ਤੁਹਾਨੂੰ।
ਕੋਈ
ਅਗਲੀ ਵੀਡੀਓ ਦੇ ਵਿੱਚ ਤੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਛੇਤੀ ਰੂਬਰੂ ਹੋਵਾਂਗੇ, ਬਾਈ ਜੇਠੂ ਦੇ ਨਾਲ ਹੀ ਉਹ ਵੀ ਹੋਵਾਂਗੇ। ਅਗਲੀ ਵੀਡੀਓ ਵੀ ਬਾਈ ਦੇ ਨਾਲ ਹੀ ਬਣਾਵਾਂਗੇ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ। ਜੀਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ ਸੱਜਣੋ। ਸ਼ੁਕਰੀਆ ਜੀ, ਮਿਹਰਬਾਨੀ।